ਕਿੰਨੇ ਜਾਨਵਰ ਲੈ ਕੇ ਪਹੁੰਚੋ?
ਬਾਈ ਜੀ ਮੈਂ ਜਾਨਵਰ ਲਿਆ ਸੀ ਤੇਰਾਂ ਤੋਂ ਚੌਦਾਂ ਜੀ, ਵਿੱਚੋਂ ਕੁਝ ਸੇਲ ਹੋ ਗਏ ਜੀ, ਕੁਝ ਜਾਨਵਰ ਅਜੇ ਹੈਗੇ ਆ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਕਿੰਨੇ ਮੰਨ ਕੇ ਚਲੋ ਨੁਕਰੀਆਂ, ਵਛੇਰੀਆਂ ਜਾਂ ਚੰਬੀਆਂ ਲੈ ਕੇ ਆਏ ਹੋ?
ਨਹੀਂ, ਚੰਬੇ ਜਾਨਵਰ ਲੈ ਕੇ ਆਏ ਆ ਜੀ, ਘੋੜੀਆਂ ਲੈ ਕੇ ਆਏ ਆ, ਤਿੰਨ ਕੁ ਵਛੇਰੀਆਂ ਲੈ ਕੇ ਆਏ ਆ ਜੀ।
ਠੀਕ ਹੈ ਬਾਈ ਜੀ।
ਇੱਕ ਵਛੇਰੀ ਸੇਲ ਹੋ ਗਈ, ਇੱਕ ਘੋੜੀ ਸੇਲ ਕਰਤੀ ਹੈ ਜੀ, ਦੋ ਤਿੰਨ ਜਾਨਵਰ ਹੋਰ ਕਰਤੇ ਆ ਜੀ।
ਤੇ ਜੇ ਆਪਾਂ ਡਿਟੇਲ ਕਰੀਏ ਇਸ ਘੋੜੀ ਦੀ, ਸ਼ੁਰੂ ਕਰੀਏ ਜੀ ਆਪਾਂ, ਕੀ ਡਿਟੇਲ ਆ ਬਾਈ ਜੀ ਇਹਦੀ?
ਹਾਂਜੀ ਬਾਈ ਜੀ। ਇਹ ਘੋੜੀ ਮਾਰਵਾੜੀ ਆ ਬਾਈ ਜੀ, ਇਹ ਬਾਈ ਬਾਜ ਕਰਨ ਵਾਲੇ ਘੋੜੇ ਤੋਂ ਗੱਭਣ ਆ ਜੀ।
ਠੀਕ ਹੈ ਜੀ।
ਦਸ ਮਹੀਨਿਆਂ ਦੀ, ਇਹ ਤਾਂ ਲਾਟਰੀ ਹੈ ਬਾਈ ਜੀ, ਜਿਹੜਾ ਪੱਟ ਲੂਗਾ।
ਓਕੇ ਵੀਰੇ, ਕੀ ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਸੱਤ ਇੰਚ ਹਾਈਟ ਆ ਜੀ, ਖੁੱਲੀ ਡੁੱਲੀ, ਵਾਲ ਭੌਰੀਆਂ ਦੀ ਸਾਫ ਆ ਜੀ।
ਸਵਾਰੀ ਸੂਰੀ ਪਾਸ ਹੈ ਜੀ?
ਸਵਾਰੀ ਦੀ ਪਾਸ ਆ ਜੀ, ਉਮਰ ਸੱਤ ਕੁ ਸਾਲ ਦੀ ਆ ਜੀ।
ਓਕੇ ਵੀਰੇ, ਠੰਡੀ ਸਾਊ ਸੀਲ ਆ?
ਪੂਰੀ ਸਾਊ ਸਲਾਗਾ ਬਾਈ ਜੀ, ਕੋਈ ਮਤਲਬ ਕਿਸੇ ਗੱਲੋਂ ਕੋਈ ਕਮੀ ਪੇਸ਼ੀ ਨਹੀਂ ਗੀ।
ਠੀਕ ਹੈ ਜੀ।
ਹਾਂਜੀ।
ਓਕੇ ਬਾਈ ਜੀ, ਤੇ ਅੱਗੇ ਬਾਈ ਜੀ ਆ ਗਈ ਗਾੜੀ ਚੰਬੀ,
ਹਾਂਜੀ, ਅੱਗੇ ਗਰੜੀ ਆ ਗਈ ਆ ਜੀ ਘੋੜੀ ਇਹ।
ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਜੀ ਇਸ ਟਾਈਮ ਮੌਕੇ ਦੀ ਖਾਲੀ ਆ ਜੀ ਘੋੜੀ, ਅਰੇਬੀਆ ਤੁਰਦੀ ਆ ਜੀ, ਵੱਡਾ ਤੋਰਾ ਤੁਰਦੀ ਆ, ਅੰਦਰ ਦੀ ਸਾਫ ਆ ਤੇ ਹੀਟ ਕੱਢੀ ਖੜੀ ਆ, ਇਹ ਵੀ ਮਿਲਾ ਦਿਆਂਗੇ ਬਾਈ ਜੀ।
ਠੀਕ ਹੈ ਜੀ।
ਵਾਲ ਭੌਰੀਆਂ ਦੀ ਸਾਫ ਆ ਬਾਈ ਜੀ ਇਹ ਵੀ।
ਅੱਗੇ ਆ ਗਈ ਜੀ ਨੀਲ।
ਇਹ ਨੀਲੀ ਚੰਬੀ ਘੋੜੀ ਆ ਜੀ, ਡੋਡਾਂ ਵਾਲੇ ਅਲੀ ਦੀ ਆਪ।
ਠੀਕ ਹੈ, ਡਾਇਰੈਕਟ ਬਾਈ
ਹਾਂਜੀ, ਡਾਇਰੈਕਟ ਡੋਡਾਂ ਵਾਲੇ ਅਲੀ ਦੀ ਆ, ਰੌਲੀ ਵਾਲੇ ਤੋਂ ਸੂਈ ਆ ਜੀ ਬਾਈ, ਜਿਹੜੇ ਸਾਹਮਣੇ ਸਾਡੇ ਬੈਠਦੇ ਆ ਬਾਈ ਗਿੱਲ ਸਾਹਿਬ, ਉਹਨਾਂ ਦੇ।
ਸਾਹਮਣੇ। ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਭਣ ਹੋ ਚੁੱਕੀ ਹੈ ਜੀ?
ਹਾਂਜੀ, ਇਹ ਹੋਊਗੀ ਤਿੰਨ ਕੁ ਮਹੀਨਿਆਂ ਦੇ ਨੇੜੇ ਜੀ, ਹੁਣ ਚੈੱਕ ਪਾਸ ਹੋ ਚੁੱਕੀ ਹੈ ਜੀ।
ਕਿੰਨੇ ਟਾਈਮ ਦੀ ਹੈ ਜੀ ਗੱਭਣ? ਚੈੱਕ ਪਾਸ ਹੋ ਚੁੱਕੀ ਹੈ? ਕਿੰਨੀ ਹਾਈਟ ਹੈ ਜੀ?
ਹਾਈਟ ਇਹਦੀ ਵੀ ਹੋਊਗੀ ਬਾਈ ਸਾਢੇ ਸੱਤ ਦੇ ਲੰਮੇ ਸਮੇਂ, ਬੜੀ ਖੁੱਲੀ।
ਠੀਕ ਹੈ ਬਾਈ। ਉਮਰ ਦੀ ਗੱਲ ਕਰੀਏ ਜੇ ਆਪਾਂ ਕਿੰਨੀ?
ਉਮਰ ਦੀ ਹੋਊਗੀ ਪੰਜ ਕੁ ਸਾਲੀ ਬਾਈ, ਹੁਣੇ ਹੀ ਪੰਜਾਰੇ ਲੱਗੀ ਹੈ, ਪੰਜ ਛੇ ਸਾਲੀ ਹੈ
ਰਿਜ਼ਲਟ ਕਿੱਦਾਂ ਦਿੱਤਾ ਬਾਈ ਪਹਿਲਾਂ ਘੋੜੀ ਨੇ?
ਬਾਈ। ਇਹ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਬੇਨਤੀ ਵੀ ਇਹ ਬਾਈ ਵਰਗਿਆਂ ਦੇ ਘੋੜੇ ਤੋਂ ਸੂਈ ਹੈ ਜੀ, ਰੌਲੀ ਵਾਲੇ ਅਰਜਨ ਘੋੜੇ ਤੋਂ ਬਸ਼ੇਰਾ ਜੀ, ਇਹਦਾ ਆਪਣੇ ਘਰੇ ਖੜਾ ਜੀ ਹੁਣ।
ਠੀਕ ਹੈ ਜੀ।
ਆਪ ਇਹ ਡੋਡਾਂ ਵਾਲੇ ਅਲੀ ਦੀ ਆ ਜੀ, ਗਾਰੰਟੀ ਨਾਲ।
ਠੀਕ ਆ ਵੀ ਨੁਕਰੇ ਬੱਚੀ ਦਿੱਤੇ ਅੱਜ ਤੀਕ ਨੇ।
ਹਾਂਜੀ ਹਾਂਜੀ, ਨੁਕਰੇ ਬੱਚੀ ਸੂਈ ਆ ਜੀ, ਇੱਕ ਵਾਰੀ ਜਿਉਣੇ ਤੋਂ ਬਸ਼ੇਰੀ ਸੂਈ ਆ ਜੀ।
ਕੀ ਡਿਮਾਂਡ ਕਰਦੇ ਜੀ ਬਾਈ?
ਡਿਮਾਂਡ ਬਾਈ ਜੀ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਅੱਗੇ ਆ ਗਈ ਜੀ।
ਇਹ ਚਾਰ ਦੰਦ ਵਛੇਰੀ ਆ ਬਾਈ ਜੀ, ਤੇ ਸਾਢੇ ਕੁ ਤਿੰਨ ਮਹੀਨੇ ਦੀ ਗੱਭਣ ਆ ਬਾਈ ਨਰੇਸ਼ ਵਾਲੇ ਘੋੜੇ ਤੋਂ ਜੀ, ਨੁਕਰੇ ਤੋਂ।
ਠੀਕ ਹੈ ਜੀ। ਕਮਾਇਤ ਕਲਰ ਹੈ ਇਹ?
ਇਹ ਜੀ ਲਾਲ ਹੀ ਕਰ ਲਓ ਜੀ, ਬੜਾ ਜਿਹਾ ਫਿੱਕਾ।
ਠੀਕ ਹੈ ਜੀ।
ਹਾਂਜੀ,
ਓਕੇ ਵੀਰੇ, ਇਹ ਇਹਦੀ ਹਾਈਟ ਦੀ ਗੱਲ ਕਰੀਏ, ਹਾਈਟ ਕਿੰਨੀ ਆ ਵੀਰੇ?
ਹਾਈਟ ਹੋਊ ਸਾਢੇ ਇਕਾਹਠ ਇੰਚ ਜੀ, ਬੜੀ ਖੁੱਲੀ ਡੁੱਲੀ ਜੀ, ਵਾਲ ਭੌਰੀਆਂ ਦੀ ਸਾਫ ਆ ਘੋੜੀ ਇਹ ਵੀ ਬਾਈ ਜੀ।
ਸਾਡੇ। ਓਕੇ ਵੀਰੇ, ਇਹਦਾ ਵੀ ਰੇਟ ਫੋਨ ਤੇ ਕਰਨਾ।
ਫੋਨ ਤੇ ਕਰ ਲਾਂਗੇ ਜੀ, ਬਾਕੀ ਜਿਹੜਾ ਬਾਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਬਾਈ ਜੀ, ਉਹਨਾਂ ਦਾ ਪੂਰਾ ਮਾਣ ਤਾਣ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਓਕੇ ਵੀਰੇ, ਤੇ ਆਹ ਇਹਦਾ ਡਿਟੇਲ ਦਿਓ ਜੀ ਇਹ ਵੀ ਅੱਗੇ।
ਇਹ ਇਹ ਲਾਲ ਗਰੜੀ ਘੋੜੀ ਆ ਜੀ, ਉਮਰ ਦੀ ਹੈਗੀ ਆ ਸੱਤ ਕੁ ਸਾਲਾਂ ਦੀ ਜੀ, ਸਾਢੇ ਚਾਰ ਮਹੀਨਿਆਂ ਦੀ।
ਠੀਕ ਹੈ ਜੀ।
ਇਹ ਵੀ ਬਾਈ ਨਰੇਸ਼ ਵਾਲੇ ਘੋੜੇ ਤੋਂ, ਫਵਾਣੇ ਵਾਲੇ ਤੋਂ ਗੱਭਣ ਆ ਜੀ, ਜੈਣੀ ਸਟੱਡ ਫਾਰਮ ਆ ਜਿਨ੍ਹਾਂ ਦਾ ਜੀ।
ਠੀਕ ਹੈ ਬਾਈ। ਚੈੱਕ ਪਾਸ ਤਾਂ ਨਹੀਂ ਹੋਈ ਹੈ ਜੀ?
ਚੈੱਕ ਪਾਸ ਆ ਜੀ ਇਹ ਵੀ ਸਾਢੇ ਚਾਰ ਮਹੀਨਿਆਂ ਦੀ ਜੀ।
ਇਹਦਾ ਵੀ ਰੇਟ ਫੋਨ ਤੇ ਕਰਨਾ ਬਾਈ।
ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਅੱਛਾ, ਸਵਾਰੀ ਸੂਰੀ ਦੀ ਪਾਸ ਹੈ।
ਸਵਾਰੀ ਦੀ ਪਾਸ ਆ ਜੀ, ਸਾਊ ਸਲਾਗਾ, ਠੰਡੀ ਘੋੜੀ ਆ ਜੀ ਪੂਰੀ, ਕੋਈ ਕਿਸੇ ਗੱਲੋਂ ਕੋਈ ਕਮੀ ਪੇਸ਼ੀ ਨਹੀਂ, ਭੌਰੀਆਂ ਦੀ ਸਾਫ ਆ ਜੀ।
ਓਕੇ ਬਾਈ ਜੀ, ਬਿਲਕੁਲ ਜੀ।
ਹਾਂਜੀ,
ਠੀਕ ਹੈ ਜੀ ਦੋਸਤੋ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਬਾਕੀ ਵਛੇਰੀਆਂ ਵੀ ਬਾਈ ਲੈ ਕੇ ਪਹੁੰਚੇ ਆ।
ਤਿੰਨ ਵਛੇਰੀਆਂ ਜੀ,
ਤੇ ਉਹ ਵੀ ਤੁਹਾਨੂੰ ਦਿਖਾਉਣੇ।
ਮਹੀਨਿਆਂ ਦੀ ਹੈਗੀ ਆ ਉਮਰ ਦੀ।
ਹਾਂਜੀ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਸੱਤ ਕੁ ਮਹੀਨੇ ਉਮਰ ਆ ਜੀ, ਵਾਲ ਭੌਰੀਆਂ ਦੀ ਸਾਫ਼ ਆ ਜੀ। ਇਹ ਬੱਚੀ ਆਪਾਂ ਖਰੀਦੀ ਸੀਗੀ ਦੁਸਹਿਰਾ ਮੰਡੀ ਤੋਂ ਜੀ।
ਓਕੇ ਜੀ। ਵੀ ਲਾਈਨ ਦੀ ਕਿ ਅਨਨੋਨ ਆ ਜੀ?
ਨਹੀਂ, ਅਨਨੋਨ ਆ ਜੀ।
ਓਕੇ ਜੀ, ਠੀਕ ਹੈ ਬਾਈ ਜੀ।
ਹਾਂਜੀ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਆਪਾਂ ਤਾਂ ਖਰੀਦੀ ਸੀ ਜੀ ਇਹ ਮੰਡੀ ਤੋਂ।
ਉਹ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਜੀ ਪੂਰੀ।
ਬਹੁਤ ਟੌਪ ਬੱਚੀ ਆ ਜੀ, ਬਹੁਤ ਵਧੀਆ ਬਣੂਗੀ ਬੱਚੀ ਵੱਡੀ ਹੋ ਕੇ, ਘੋੜੀ ਬਹੁਤ ਜ਼ਿਆਦਾ ਵੱਡੀ ਬਣੂਗੀ।
ਹਾਂਜੀ, ਠੀਕ ਹੈ ਬਾਈ ਜੀ। ਅੱਗੇ ਆਪਣੀ ਬਸ਼ੇਰੀ ਦੇ ਦੂਸਰੇ ਨੰਬਰ ਤੇ ਗੱਲ ਕਰੀਏ, ਇਹ ਵੀ ਨੀਲੇ ਚੰਬੇ 'ਚ ਆ ਗਈ ਜੀ ਇਹਦੀ।
ਹਾਂਜੀ, ਇਹ ਨੀਲੇ ਚੰਬੇ 'ਚ ਆ ਗਈ ਬਾਈ ਜੀ। ਇਹਦੀ ਜਮਾਂਦਰੂ ਇੱਕ ਅੱਖ ਛੋਟੀ ਜੀ ਛੋਟੀ ਹੈ ਜਨਮ ਮੰਨਿਓ ਹੀ, ਮਤਲਬ ਆਪਾਂ ਇਹਨੂੰ ਇੱਕ ਅੱਖੋਂ ਮਨਾਖੀ ਕਹਿ ਸਕਦੇ ਆ ਜੀ।
ਠੀਕ ਹੈ ਜੀ। ਹਾਂ, ਮਨਾਖੀ।
ਹਾਂਜੀ, ਇਹ ਵੀ ਗਾਰੰਟੀ ਨਾਲ ਰੌਲੀ ਵਾਲੇ ਦੀ ਹੈ ਜੀ, ਭਣਾ ਦੀ ਕੋਈ ਡੀਐਨਏ ਕਰਾ ਲੇ ਇਹਦਾ।
ਓਕੇ ਵੀਰੇ, ਇਸ ਗੱਲ ਦਾ ਮੰਨ ਕੇ ਤੁਸੀਂ ਗਾਰੰਟੀ ਦਿੰਦੇ ਹੋ।
ਹਾਂਜੀ ਹਾਂਜੀ, ਇਹਦੀ ਗਾਰੰਟੀ ਦਿੰਨੇ ਆ ਜੀ, ਇਹਦੀ ਪਰਚੀ, ਵੀਡੀਓ, ਫੋਟੋ ਸਾਰਾ ਕੁਝ ਆਪਣੇ ਕੋਲ ਆ ਜੀ ਬੱਚੀ ਦੀ।
ਇਹਦੀ ਕੀ ਡਿਮਾਂਡ ਕਰਦੇ ਹੋ ਬਾਈ ਜੀ?
ਇਹ ਬਾਈ ਜੀ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਪਰ ਯਾਰ ਬਾਈ ਜੇ ਤੁਸੀਂ ਕਹਿਣੇ ਆ ਤਾਂ ਆਪਾਂ ਦੱਸ ਵੀ ਦਿੰਨੇ ਆ।
ਹਾਂਜੀ, ਇਹਦਾ ਤਾਂ ਦੱਸ ਦਿਓ ਚਲੋ ਜੀ।
ਬਾਕੀ ਇਹਦਾ ਆਪਾਂ ਇੱਕ ਦਸ ਮੁੱਲ ਕਰਦੇ ਆ ਜੀ, ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਵੀ ਆਊ ਤਾਂ ਆਪਾਂ ਬਾਈ ਮਾਣ ਤਾਨ ਪੂਰਾ ਕਰਾਂਗੇ ਜੀ ਇਸ ਬੱਚੀ ਦੀ।
ਠੀਕ ਹੈ ਬਾਈ।
ਹਾਂਜੀ
ਅੱਗੇ ਆ ਗਈ ਲਾਲ ਚੰਬੀ ਚ ਆ ਗਈ ਜੀ ਬਸ਼ੇਰੀ।
ਹਾਂ, ਉਹ ਕਮੈਤ ਆ ਗਈ ਵਿਸ਼ੇਰੀ ਮੱਥੇ ਪਟੇ ਦੀ ਜੀ, ਤਿੰਨ
ਓਕੇ ਜੀ, ਤਿੰਨ ਪੈਰ ਚਿੱਟੇ ਜੀ।
ਤਿੰਨ ਪੈਰ ਚਿੱਟਿਆਂ ਦੀ। ਇਹ ਪੰਜ ਕੁ ਮਹੀਨਿਆਂ ਦੀ ਬੱਚੀ ਆ ਜੀ, ਇਹਦੀ ਮਾਂ ਆਪਣੇ ਕੋਲੇ ਘਰੇ ਆ ਜੀ।
ਠੀਕ ਹੈ ਬਾਈ ਜੀ। ਇਹ ਮੰਨ ਕੇ ਚਲੋ ਕਿਹੜੀ ਦੀ ਲੈਣ ਦੀ ਹੈ ਕਿ ਅਨਨੋਨ ਹੈ?
ਇਹ ਉਦੈਪੁਰ ਪੈਲਸ ਲਾਈਨ ਦਾ ਘੋੜਾ ਜੀ ਆਪਣੇ ਮਿੱਤਰ ਕੋਲ, ਉਹ ਤੋਂ ਮਲਾਈ ਸੀ ਜੀ ਇਹ।
ਠੀਕ ਹੈ ਵੀਰੇ। ਤੇ ਮਾਂ ਵਾਲੇ ਸਾਈਡ ਤੋਂ ਜੇ ਗੱਲ ਕਰੀਏ ਆਪਾਂ ਅਨਨੋਨ ਆ।
ਮਾਂ ਵਾਲੇ ਪਾਸਿਓਂ ਅਨਨੋਨ ਆ ਜੀ। ਹਾਂਜੀ,
ਠੀਕ ਹੈ ਵੀਰੇ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਜੀ।
ਓਕੇ ਵੀਰੇ, ਨੰਬਰ ਬਾਈ ਜੀ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ, ਤੇ ਤੁਸੀਂ ਬਾਈ ਨਾਲ ਜੇ ਤੁਸੀਂ ਚੰਬੀਆਂ ਬਸ਼ੇਰੀਆਂ ਜਾਂ ਘੋੜੀਆਂ ਲੈਣੀਆਂ, ਬਾਈ ਕੋਲੇ ਗੱਬਣ ਚੈੱਕ ਪਾਸ ਵੀ ਘੋੜੀਆਂ ਹੈਗੀਆਂ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਭੁੱਲਰ ਸਟੱਡ ਫਾਰਮ।
ਹਾਂਜੀ,
ਜੇ ਗੱਲ ਕਰੀਏ ਬਾਈ ਜੀ ਆਪਣਾ ਲੋਕੇਸ਼ਨ ਦੀ।
ਲੋਕੇਸ਼ਨ ਮੇਰਾ ਪਿੰਡ ਚੱਕ ਸਹੇਲੇ ਵਾਲਾ ਜੀ, ਇੱਥੋਂ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ ਜੀ।
ਓਕੇ ਵੀਰੇ,
ਇਹ ਮੰਡੀ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਹੀ ਰਹਿ ਗਿਆ ਜੀ।
ਓਕੇ ਵੀਰੇ, ਠੀਕ ਹੈ ਜੀ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ ਬਾਈ ਜੀ।
ਠੀਕ ਹੈ ਜੀ।